ਚਾਹ ਤੇ ਪੀ ਲਈ ਆ, ਚਾਹ ਵਾਲੇ ਭਾਂਡੇ ਤੇ ਆ ਪਏ ਨੇ, ਹੈਂ। ਹੁਣ ਅੱਜ ਕੀ ਬਣਾਈਏ? ਗਾਜਰਾਂ ਮਟਰ, ਨਿਆਣੇ ਆਉਣ ਵਾਲੇ ਆ, ਕੱਪੜਾ ਲੀੜਾ ਧੋਣ ਡਈ ਆ, ਗਾਜਰਾਂ ਮਟਰ ਬਣਾ ਲਾਂਗੇ, ਹੈਨਾ। ਗਾਜਰਾਂ ਮਟਰ, ਆਹ ਧਨੀਆ ਏ। ਆਹੋ, ਆਹ ਧਨੀਆ ਈ ਆ, ਹੈਨਾ। ਚੱਲ ਇਹਦੇ ਚ ਪਿਆ ਰਹਿਣ ਦੇਣੀ ਆ। ਗਾਜਰਾਂ ਮਟਰ, ਰਮਨ ਨਹੀਂ, ਸੰਦੀਪ, ਸੰਦੀਪ।
ਹਾਂ ਜੀ ਮੰਮੀ।
ਉਹ ਗਾਜਰਾਂ ਮਟਰ ਆਲੂ ਬਣਾ ਦਾਂ?
ਮੰਮੀ, ਬਣਾ ਦੋ, ਮੈਂ ਉੱਤੇ ਛੱਤ ਤੇ ਬੈਠੀ ਆਂ।
ਅੱਛਾ, ਗਾਜਰਾਂ ਤੇ ਆਲੂ ਲੋਕਾਂ ਹੀ ਨੇ?
ਹਾਂ ਜੀ ਮੰਮੀ।
ਅੱਛਾ, ਹੋਰ ਭੈਣਾਂ, ਆਪਣੇ ਘਰੇ ਰਿਹਾ ਕਰਾਂਗੇ, ਆਪਣੇ ਬੱਚਿਆਂ ਦੇ ਕੋਲ ਰੋਟੀ ਪਾਣੀ ਬਣਾਓ, ਕਰੋ, ਕੀ ਫਾਇਦਾ ਨਾ। ਮੈਂ ਨੀ ਜਾਂਦੀ ਕਿਧਰੇ ਵੀ ਹੁਣ, ਮੈਂ ਨੀ ਸਹੇਲੀਆਂ ਸਹੂਲੀਆਂ ਤੇ, ਸਾਰੀਆਂ ਦੇ ਖਹਿੜੇ ਛੱਡ ਦੇਣੇ ਨੇ ਮੈਂ। ਸਭ ਦੇ ਆਪਣੇ ਘਰ ਦਾ ਕੰਮ ਕਰੋ, ਹੋਰ ਘਰੇ ਰਵੋ। ਵਿਚਾਰੀ ਭੈਣ ਸਹੀ ਕਹਿੰਦੀ ਆ, ਭੈਣ ਮੇਰੇ ਵਾਸਤੇ ਮਾੜਾ ਥੋੜਾ ਕਹਿੰਦੀ ਆ ਕਿਤੇ, ਸਹੀ ਕਹਿੰਦੀ ਆ ਉਹ। ਹਾਂ, ਤੇ ਮੈਂ ਕਿਹਾ ਚੱਲ ਆਲੂ ਮਟਰ, ਗਾਜਰਾਂ ਜੀ, ਹੈਨਾ। ਮੈਂ ਕਿਹਾ ਲਿਆਉਂਦਿਆਂ ਨੂੰ ਬਣਾ ਬਣੂ ਕੇ ਦੋ, ਕੰਮ ਕਰਨ ਦੇ ਹੀ ਆ, ਆਪਣੇ ਘਰੇ ਆਪਣੇ ਬੱਚਿਆਂ ਕੋਲ ਰਿਹਾ ਕਰਾਂਗੇ। ਹੋਰ ਪਤਾ ਫੇਰ ਆਪ ਚੰਗੇ ਹੋਈਏ ਤੇ ਨੂੰਹਾਂ ਧੀਆਂ ਵੀ ਚੰਗੀਆਂ ਨੇ, ਜੇ ਆਪ ਹੀ ਆਪਾਂ ਤੇ ਫੇਰ ਨੂੰਹਾਂ ਧੀਆਂ ਵੀ ਲੱਗਦੀਆਂ। ਮੈਂ ਤਾਂ ਹੁਣ ਸਮਝ ਗਈ, ਭੈਣ ਮੇਰੇ ਵਾਸਤੇ ਹੀ ਕਹਿੰਦੀ, ਮੇਰੇ ਵਾਸਤੇ ਕਹਿੰਦੀ, ਮਾੜਾ ਨਹੀਂ ਕਹਿੰਦੀ, ਚੰਗੀ ਗੱਲ ਹੀ ਮੈਨੂੰ ਕਹਿੰਦੀ ਆ। ਹੋਰ ਚੰਗੀ ਕਹਿੰਦੀ, ਕਹਿੰਦੀ ਆ ਨਾ ਇਸ ਤਰ੍ਹਾਂ ਨਹੀਂ। ਤੇ ਮੈਂ ਕਿਹਾ ਨਿਆਣਿਆਂ ਨੇ ਨਾ ਸਕੂਲੋਂ ਆਉਣਾ, ਬੱਚੇ। ਗਾਜਰ ਅਜੇ ਚੰਗੀ ਤਰ੍ਹਾਂ ਨਹੀਂ ਆਉਂਦੀ, ਪੂਰਾ ਵਿੱਚ ਕੇਲਾ ਜਿਹਾ ਹਰਾ, ਹਰੇ ਰੰਗ ਦਾ। ਆ ਜਾਣਗੀਆਂ ਅਗਲੇ ਮਹੀਨੇ, ਚੰਗੀਆਂ ਆ ਜਾਣੀਆਂ ਨੇ ਗਾਜਰਾਂ। ਬਸ ਬਣਾਵਾਂ ਨਿਆਣਿਆਂ ਵਾਸਤੇ ਸਬਜ਼ੀ ਸੁਬਜ਼ੀ, ਹੈ ਨਾ। ਆਹ ਤੇਜ ਪੱਤਾ ਰੱਖਿਆ। ਚੱਲ। ਆਹ ਧਨੀਆ, ਧਨੀਆ ਹੈ, ਹੈ ਨਾ। ਆ ਗਈ ਆ?
ਹਾਂ, ਹਾਂ।
ਤੂੰ ਕਿੱਥੇ ਸੀਗੀ ਭੈਣ?
ਮੈਂ ਛੱਤ ਤੇ ਹੁਣ।
ਅੱਛਾ।
ਉਹ ਧੁੱਪ ਧੁੱਪ ਉੱਤੇ ਲੱਗਦੀ ਆ ਨਾ, ਆਹੋ। ਤੇ ਫੇਰ ਧੁੱਪ ਕਰਕੇ ਛੱਤ ਤੇ ਬਹਿ ਰਹੀਦਾ।
ਆਹੋ, ਕੱਚਾ ਕੇਲਾ ਨਾ, ਜੇ ਪੱਕਾ ਨਹੀਂ, ਹਰਾ ਹੋ ਜਾਂਦਾ ਵਿੱਚ।
ਪਹਿਲੋਂ ਸਵੇਰੇ ਦਵਾਈ ਲੈਣ ਚਲੀ ਗਈ।
ਹਾਂ, ਲੈ ਆਈ ਨਾ ਦਵਾਈ?
ਹਾਂ, ਦਵਾਈ ਲੈ ਆਈ ਆ।
ਪੈਰਾਸੀਟਾਮੋਲ ਲੈ ਆਉਣੀ ਸੀ।
ਪੈਰਾਸੀਟਾਮੋਲ ਲੈ ਕੇ ਆਈ।
ਅੱਛਾ, ਅੱਛਾ।
ਤੇ ਇਹ ਗਾਜਰਾਂ ਬਣਾਉਣ ਲੱਗੀ?
ਗਾਜਰਾਂ ਮਟਰ ਆਲੂ ਨਾ ਮੈਂ ਨਿਆਣਿਆਂ ਵਾਸਤੇ ਬਣਾ, ਨਿਆਣੇ ਕਹਿੰਦੇ ਸੀ, ਵੱਡਾ ਮੁੰਡਾ ਕਹਿੰਦਾ ਸੀ, "ਪੁੱਤਰ ਨੂੰ ਮੰਮੀ, ਦਾਦੀ ਗਾਜਰਾਂ ਤੇ ਮਟਰ।"
ਨਾਲੇ ਨਵਾਂ ਆ ਨਾ ਅਜੇ।
ਨਵੇਂ ਆਹੋ।
ਨਵੇਂ ਆ ਨਾ,
ਮੈਂ ਕਿਹਾ ਸੀ ਗਾਜਰਾਂ ਚੰਗੀਆਂ ਆ ਜਾਣ, ਕਹਿੰਦੇ ਚੰਗੀਆਂ ਹੀ ਨੇ। ਉਹ ਤਾਂ ਗਰਮੀਆਂ 'ਚ ਵੀ ਮੰਗਦਾ ਹੁੰਦਾ। ਫੇਰ ਉਹ ਨੀ ਬਰਗਰ ਵਾਲੀਆਂ ਗਾਜਰਾਂ, ਉਹ ਬਣਾ ਲਈ ਦੀਆਂ ਨਾਲ ਵਿੱਚ ਪਾ ਕੇ।
ਚੱਲ।
ਆਹੋ।
ਚੰਗਾ ਵੇਖਿਆ, ਆਹੋ। ਮੈਂ ਤੈਨੂੰ ਕਹਿੰਨੀ ਆ ਨਾ ਕਿ ਆਪਣੇ ਘਰ ਦਾ ਕੰਮ ਕਰੋ, ਨੂੰਹਾਂ ਧੀਆਂ ਕੋਲੋਂ ਕੰਮ ਕਰੋ।
ਖੁਸ਼ ਹੋਵੇਗੀ, ਹੈ ਨਾ। ਕੱਲ ਮੈਂ ਸਮਝਾਤੀ ਸੀ ਨਾਲੇ ਭੈਣਾ, ਮੈਂ ਤੇ ਆਪ, ਮੈਂ ਨੀ ਹੁਣ ਸਹੇਲੀਆਂ ਤੋਂ ਰੱਖਣਾ ਆ, ਚੱਲ ਕਿਸੇ ਨਾਲ ਬੋਲ ਚਾਲ ਵੀ ਹੁੰਦਾ ਆ, ਪਰ ਐ ਨਹੀਂ ਹੁਣ ਉਹਨਾਂ ਨੇ ਕਹਿ ਦੇਣਾ ਵੀ ਇਸ ਤਰ੍ਹਾਂ।
ਚੱਲ ਫੇਰ ਹੁਣ ਤੂੰ ਸਮਝ ਗਈ।
ਹਾਂ, ਹਾਂ।
ਚੱਲ ਉਹ ਗੱਲ ਕਹਿੰਦੇ ਨੇ, ਉਹ ਜਿਹੜਾ ਭੁੱਲਿਆ ਰਾਹੇ ਪੈ ਜੇ।
ਹੁਣ ਨੀ ਮੈਂ ਕਰਦੀ ਇਹੋ ਜਿਹਾ ਕੰਮ ਕਦੀ ਸਹੇਲੀਆਂ।
ਤੇ ਉਹਨੂੰ ਵਿਸਰਿਆ ਨਾ
ਖਰਚੇ ਪਾਣੀ ਵਾਲਾ ਮੇਰੇ ਤਾਂ ਕਰਨ ਲੱਗ ਗਏ ਨਾ ਹੱਥ। ਕਿਉਂ ਕਿ ਨੂੰਹ ਕਹਿਣ ਲੱਗ ਪਈ ਸੀ ਮੇਰੀ, ਨੂੰਹ ਕਹਿਣ ਲੱਗ ਪਈ, "ਮੰਮੀ, ਮੈਨੂੰ ਵੀ 500 ਰੁਪਈਆ ਦੇ ਦੇ, ਮੈਂ ਖਾ ਲੈਣ।" ਮੈਂ ਕਹਿੰਦੀ, "ਹਾਏ ਯਾਰ, ਮਾੜਾ ਹੈ ਨਾ।" ਮੈਂ ਕਿਹਾ, "ਨਾ, ਨਿਆਣੇ, ਨਿੱਕੇ ਨਿੱਕੇ ਨਿਆਣੇ ਨੇ, ਮੇਰਾ ਮੁੰਡਾ ਵਿਚਾਰਾ ਕਮਾਈ ਕਰਦਾ ਤੇ ਹਾਂ ਇਸ ਤਰ੍ਹਾਂ।"
ਮੇਰੀ ਸੁਣ ਗੱਲ, ਅੱਜ ਤੂੰ ਵੇਖ, ਆਪਾਂ ਜੂਸ ਪੀਤਾ, ਠੀਕ ਹੈ? ਜੂਸ ਤੇ ਪੀ ਲਿਆ ਆਪਾਂ ਤਿੰਨਾਂ ਜਾਣੀਆਂ ਨੇ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਖਾਣ ਪੀਣ ਵਾਲੀ ਚੀਜ਼ ਆ।
ਉਹ ਤੇ ਬਾਹਰ ਅੰਦਰ ਜਦੋਂ ਨਿਕਲਦੀਆਂ ਆ।
ਤੇ ਤੂੰ ਵੇਖ ਲਾ, ਕਿਲੋ ਮਸੰਮੀਆਂ ਤੇ ਉਹ 10 ਕਿਲੋ ਲੈ ਆਈ।
10 ਲੈ ਆਈ।
ਲੈ ਆਈ, ਚੁੱਪ ਕਰਕੇ ਲੈ ਆਈ। ਤੇ ਤੈਨੂੰ ਜੇ ਮੈਂ ਨਾ ਉੱਥੇ ਪੈਸੇ ਦਿੰਦੀ, 750 ਕਰਕੇ ਆ ਗਈ ਸੀ, ਤੇ ਅਗਲਾ ਰਾਹ ਰਸਤੇ ਗਲੀ ਚ ਵਾਜਾਂ ਮਾਰਦਾ, ਤੇ ਅੱਜ ਉਹਨੇ ਮਸੰਮੀਆਂ ਲਈਆਂ ਤੇ ਭਲਕੇ ਉਹ ਤੇਰੇ ਕੋਲ
ਭਲਕੇ ਵਾਲੀ ਗੱਲ ਤੇ ਤੈਨੂੰ ਆ ਗਈ ਸੀ ਅੱਗੇ ਹੀ, ਇਹਨੇ ਤਾਂ ਕਦੀ ਮੇਰੇ ਕੋਲ ਕਰਿਆ ਨਹੀਂ ਕਿਹਾ ਮੈਨੂੰ। ਜਦੋਂ ਇਹਨੂੰ ਪਤਾ ਲੱਗ ਪਈ, ਮੰਮੀ ਵੀ ਲੱਗ ਪਈ ਖਰਚੇ ਕਰਦੀ ਐ ਇਸ ਤਰ੍ਹਾਂ, ਇਹ ਫਿਰ ਉਸ ਗੱਲ ਤੇ ਆ ਗਈ ਭੈਣ। 500 ਰੁਪਈਆ ਆਣ ਕੇ ਮੇਰੇ ਕੋਲ, ਮੰਮੀ ਹੌਲੀ ਜਿਹੀ, ਮੰਮੀ, ਮੈਂ ਕਿਹਾ, ਹਾਂ, 500 ਰੁਪਈਆ ਦੇ ਦੇ ਹੈ। ਮੈਂ ਕਿਹਾ ਨਾ, ਇਹਨੇ, ਮੈਂ ਕਿਹਾ ਇਹਨੇ 500 ਰੁਪਈਆ ਮੰਗਦੀ ਆ। ਤੇ ਮੁੜ ਕੇ ਇੱਕ ਦਿਨ ਕਹੇ, ਮੰਮੀ, ਮੇਰੀ ਛੋਟੀ ਭੈਣ ਆ ਜਿਹੜੀ, ਮੈਂ ਉਹਨੂੰ ਪੈਰਾਂ ਦੀਆਂ ਬਣਵਾ ਦੇਵਾਂ। ਆ ਹਾਏ, ਮੈਂ ਕਿਹਾ ਨਾ, ਇਹਨੇ ਕਿਹਾ ਮੰਮੀ ਖਰਚੇ ਕਰਦੀ ਆ, ਪੈਸੇ ਲੈਂਦੀ ਆ ਆਪਣੀ ਭੈਣ ਕੋਲੋਂ, ਤੇ ਮੈਂ ਵੀ ਮੰਗਾਂ ਇਹਦੇ ਕੋਲੋਂ।
ਲੈ ਬਸ।
ਤੇ ਨਾ ਭੈਣ, ਹੁਣ ਤੇ ਆਪਾਂ ਰਲ ਕੇ ਸੋਹਣੀ ਤਰ੍ਹਾਂ ਰਵਾਂਗੇ ਤੇ ਰਲ ਕੇ ਖਰਚੇ, ਜਿਸ ਤਰ੍ਹਾਂ ਤੂੰ ਤੂੰ ਜਿਸ ਤਰ੍ਹਾਂ ਭੈਣ ਕਹੇਂਗੀ ਆ।
ਨਹੀਂ, ਮੈਂ ਤੇ ਤੈਨੂੰ ਸ਼ੁਰੂ ਤੋਂ ਕਹਿੰਦੀ ਹਾਂ, ਤੇ ਮੈਂ ਹੁਣ ਇਹ ਗੱਲ ਕਹਿਨੀ ਆ ਵੀ ਇਹ ਤੇਰੇ ਤੋਂ ਸਿੱਖੀ।
ਆਹੋ।
ਠੀਕ ਆ? ਤੇ ਅੱਗੋਂ ਇਹਦੇ ਬੱਚਿਆਂ ਨੇ ਇਹਦੇ ਕੋਲ ਸਿੱਖ ਜਾਣਾ ਸੀ।
ਭੈਣ, ਪੂਰਾ ਕਰ ਹੀ ਨਹੀਂ ਸਕਣਾ ਨੀ। ਹੁਣ ਤੂੰ ਤਾਂ ਦੇ ਦਿੰਦੀ ਸ਼ੁਰੂ ਤੋਂ, ਤਾਂ ਅਸੀਂ ਕਿੱਥੋਂ ਰੰਗ ਜੇ ਹਜ਼ਾਰ ਹਜ਼ਾਰ ਦੋ ਦੋ
ਕਹਿੰਦੇ ਸੋਤ ਵੇਖ ਕੇ ਨਿਸਲੀਆਂ ਕਰੋ।
ਆਹੋ, ਨਾ, ਮੈਂ ਤਾਂ ਕਰਕੇ ਨਾ, ਮੈਂ ਤੇ ਇਸੇ ਨੂੰ ਉਹਨੂੰ ਵੀ
ਤੰਦ ਕੀ, ਸਮਝਾਇਆ। ਤੰਦ ਕੀ, ਤਾਣੀ ਵਿਗੜ ਜਾਏ ਤੇ ਤੰਦ ਕੀ ਕਰੂਗਾ, ਜਦੋਂ ਤਾਣੀ ਵਿਗੜ ਗਈ।
ਤਾਣੀ ਵਿਗੜ ਗਈ ਤੇ ਤੰਦ ਨੇ ਤਾਂ ਤਾਣੀ ਦੇ ਸਿਰ ਤੇ ਚੱਲਣਾ।
ਆਹ, ਉਹੀ ਤੇ ਕਹਿੰਨੇ ਆ। ਤੇ ਹੁਣ ਮੈਂ ਤੇ ਕਹਿੰਨੀ ਵੇ ਮੇਰੀ ਗੱਲ ਸੁਣ, ਮੈਂ ਤੇਰਾ ਮਾੜਾ ਨਹੀਂ ਸੋਚਦੀ, ਮੈਂ ਤੇਰੇ ਤੇ ਬੜਾ ਪੈਸਾ ਲਾਇਆ, ਬੜਾ ਤੇ ਫਿਰ ਹੁਣ ਮੇਰੀ ਗੱਲ ਸੁਣ, ਤੇ ਤੂੰ ਇੰਨੇ ਪੈਸੇ ਲੈਂਦੀ ਰਹੇਂਗੀ ਤੇ ਆਹ ਕਰਦੀ ਰਹੇਂਗੀ ਖਰਚ ਖਰਚਾ, ਤੇ ਫਿਰ ਤੇਰਾ ਘਰ ਹੋ ਜਾਣਾ ਖਰਾਬ।
ਨਹੀਂ ਭੈਣ, ਤੂੰ ਬੜਾ ਕੀਤਾ।
ਮੇਰੇ ਬੱਚੇ ਤੇ ਚਲੋ ਸੇਫ ਨੇ, ਬਾਹਰ ਹੀ ਨੇ, ਠੀਕ ਹੈ ਨਾ? ਤੇ ਮੈਂ ਹੁਣ ਪਿੰਡ ਆਇਆ ਵੀ ਪਿੰਡ ਲੱਗਦਾ, ਮੈਂ ਤਾਂ ਹੀ ਨਹੀਂ, ਮੈਂ ਤੇਰੇ ਕਰਕੇ ਨਹੀਂ ਜਾਂਦੀ, ਹੋਰ ਕਿਤੇ ਮੇਰੇ ਇੱਥੇ ਖਾਣ ਵਾਲੇ ਬੈਠੇ ਨੇ, ਮੈਂ ਤੇਰੇ ਕਰਕੇ ਕਹਿੰਨੀ ਆ, ਹੈ ਨਾ? ਜੇ ਮੈਂ ਤੇਰੀ ਨੂੰਹ ਨੂੰ ਨਾ
ਤੇ ਹੁਣ ਮੈਂ ਤੈਨੂੰ ਸਾਰੀਆਂ ਗੱਲਾਂ ਦੀ ਮੈਂ ਤੇਰੇ ਕੋਲੋਂ ਨਾ ਬਸ ਮਾਫੀ ਮੰਗਨੀ ਆ, ਬਸ ਮੈਂ ਨਹੀਂ ਹੁਣ ਕੁਛ ਵੀ ਕਹਿੰਦੀ ਹੈਗੀ, ਕੋਈ ਵੀ ਗੱਲ ਨਹੀਂ, ਆਪਾਂ ਆਪਣਾ ਘਰ ਸੰਭਾਲ ਕੇ
ਨਹੀਂ, ਨਹੀਂ, ਮੇਰੀ ਗੱਲ, ਘਰ ਦਾ, ਜਿਹੜਾ ਘਰ ਦਾ ਬੰਦਾ ਹੁੰਦਾ ਨਾ, ਘਰ ਦਾ ਆਦਮੀ, ਉਹ ਬਾਹਰ ਦਾ ਹੁੰਦਾ ਫੇਰੂ। ਤੇ ਘਰ ਜਿਹੜੀ ਜਨਾਨੀ ਆ ਨਾ, ਉਹ ਗੰਢ ਗੰਢ ਕੇ ਬਣਾਉਂਦੀ ਤੋਪਿਆਂ ਨਾਲ, ਹੈ ਨਾ? ਉਹਨੂੰ ਕੀ ਪਤਾ ਮਹੀਨੇ ਬਾਅਦ ਆ ਉਹ ਫੇਰੂ ਆ, ਉਹਨੇ ਤੇ ਜਿੰਨਾ ਕਮਾਇਆ ਤੇਰੇ ਹੱਥ ਤੇ
ਇਹਨਾਂ ਗੱਲਾਂ ਦੇ ਉੱਤੇ ਮਿੱਟੀ ਪਾ। ਬਸ ਆਪਾਂ ਹੁਣ ਆਪਣਾ ਘਰ ਐ ਵਧੀਆ ਚਲਾਉਣਾ ਹੈ, ਨਾ ਆਪਾਂ ਕਿਸੇ ਪੈਸੇ, ਜਿਸ ਤਰ੍ਹਾਂ ਤੂੰ ਕਹੇਂਗੀ, ਉਹ ਜਿਹੜੇ ਬਥੇਰੇ ਸੂਟ ਪਏ ਨੇ, ਹੁਣ ਉਹੀ ਹਰ ਫੰਕਸ਼ਨ ਤੇ ਉਹੀ ਪਾਇਆ ਕਰ।
ਅਰੇ ਸੂਟਾਂ ਦੀ ਕਿਹੜੀ ਗੱਲ ਹੁੰਦੀ ਆ? ਜਿਹੜੇ ਡਿਜ਼ਾਈਨ ਨੇ ਤੇ ਨਿੱਤ ਨਵੇਂ ਚੱਲਦੇ ਨੇ, ਤੇ ਜਿਹੜੇ ਪਹਿਲੇ ਪਏ
ਕਰਦੀ ਸਖਿਆ ਵਾਲਾ ਕੋਈ ਨਹੀਂ ਮੈਂ ਕਰਨਾ ਹੈਗਾ ਭੈਣ, ਮੈਂ ਨਹੀਂ ਕਰਦੀ।
ਪਹਿਲੇ ਪਏ ਸੁੱਟ ਦੇਣੇ ਨੇ ਕਿਤੇ?
ਨਾ ਨਾ ਭੈਣ, ਨਾ, ਹੁਣ ਨਹੀਂ ਮੈਂ ਕਰਨਾ ਹੈਗਾ, ਹੁਣ ਨਹੀਂ ਇਹੋ ਜਿਹੀ ਗੱਲ, ਹੁਣ ਤੇ ਇਹੋ ਜਿਹੀ ਕਰਨੀ ਨਹੀਂ ਹੁਣ ਤੇ।
ਬਣਾ ਸਬਜ਼ੀ ਤੇ
ਹੁਣ ਤੇ ਮੇਰੇ ਕੋਲ ਕੋਕਾ ਲੈਣ ਜੋਗੇ ਵੀ ਪੈਸੇ ਨਹੀਂ ਹੈਗੇ। ਮੈਂ ਨਹੀਂ ਹੁਣ ਲੈਣਾ। ਕਿਉਂ ਉਹ ਵਿੱਚ ਕੋਲੀ ਟੁੱਟ ਗਈ ਆ, ਉਹ ਕੱਢ ਤੇ ਸੁਨਿਆਰਾ ਕਹਿੰਦਾ।
ਚੱਲ ਕੋਈ ਗੱਲ ਨਹੀਂ, ਉਹ ਬਾਅਦ ਦੀਆਂ ਗੱਲਾਂ ਨੇ, ਵੇਖੀ ਜਾਊਗੀ।
ਆਹੋ।
ਤੇ ਤੂੰ ਇਸ ਤਰ੍ਹਾਂ ਕਰ, ਗਾਜਰਾਂ ਗੁਜਰਾਂ ਚੀਰ, ਛੋਟੀਆਂ ਛੋਟੀਆਂ ਗਾਜਰਾਂ ਚੀਰੀਂ, ਤੇ ਆਹ ਜਿਹੜਾ ਕੇਲੇ ਆ ਨਾ ਪੀਲੇ ਵਾਲਾ, ਇਹ ਕੱਢ ਲਵੀਂ। ਆਹੋ। ਉੱਤੋਂ ਉੱਤੋਂ ਪਾ ਕੇ ਪਾ ਦੀਂ। ਆਹੋ। ਤੇ ਤੂੰ ਸਬਜ਼ੀ ਧਰ ਤੇ ਮੈਂ ਜਰਾ ਕੁ, ਹੈ ਨਾ, ਆਰਾਮ ਕਰਨੀ ਚਾਹਨੀ। ਹਾਂ, ਤੇ ਵਹੁਟੀ ਉੱਤੇ ਕੱਪੜੇ ਕੁੱਪੜੇ।
ਆਹੋ, ਕੱਪੜਾ ਲੀੜਾ ਧੋ।
ਨਿਆਣੇ ਛੱਤ ਤੇ ਗੰਦ ਹੀ ਬੜਾ ਪਾਉਂਦੇ ਈ।
ਨਿਆਣੇ ਨੇ ਨਿਆਣੇ, ਤੇਰੇ ਨਿਆਣੇ।
ਚੱਲ ਕੋਈ ਗੱਲ ਨਹੀਂ, ਦੋ ਘੜੀ ਨਿਆਣੇ ਹੁੰਦੇ ਨਹੀਂਗੇ ਤੇ ਕਿਵੇਂ ਸੁੰਨਾ ਸੁੰਨਾ ਲੱਗਣ ਲੱਗ ਜਾਂਦਾ।
ਹੋਰ ਨਿਆਣਿਆਂ ਨਾਲ ਹੀ ਆ ਘਰ।
ਮੈਂ ਜਰਾ ਜਾਵਾਂ ਅੰਦਰ ਨੂੰ ਕੰਮ ਵੇਖਾਂ।
ਜਾ, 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 ਕੋਈ ਨਾ, ਮੈਂ ਲਿਆ ਬਣਾਉਣੀ ਆ ਰੋਟੀ, ਤੂੰ ਫਿਕਰ ਨਾ ਕਰ।
ਬਣਾ ਲਾ।
ਚੰਗਾ ਈ ਮੇਰੇ ਵਾਸਤੇ ਕਹਿੰਦੀ ਵਿਚਾਰੀ, ਮੈਨੂੰ ਸਮਝਾਉਂਦੀ ਸੀ। ਹੁਣ ਕਿੰਨੀ ਖੁਸ਼ ਆ ਵੀ ਲੈ ਭਈ ਮੇਰੀ ਭੈਣ ਹੁਣ ਪੈਸਾ ਨਹੀਂ ਖਰਾਬ ਕਰੂਗੀ ਤੇ ਮੇਰੀ ਭੈਣ ਹੁਣ ਮੇਰੇ ਕਹਿਣੇ ਤੇ ਰਹੂਗੀ, ਆਖੇ ਲੱਗੂਗੀ। ਇਹ ਵਿਚਾਰੀ ਨੂੰ ਮੈਂ ਮੰਗ ਲਈ ਸੀ ਤੇ ਇਹ ਦੇ ਦਿੰਦੀ ਸੀਗੀ, ਚੱਲ ਕੋਈ ਨਾ ਦੇ ਦੇਣੀ ਆ। ਹੁਣ ਮੈਨੂੰ ਤੇ ਲੱਗੇ ਕੰਨਾਂ ਨੂੰ ਹੱਥ ਵੀ ਮੇਰੀ ਨੂੰਹ ਲੱਗ ਪਈ ਮੰਗਣ, ਮੈਂ ਨਾ ਨਹੀਂ ਦੇਣਾ।
ਨਾ ਬੂਟ ਵੀ ਬੱਚਿਆਂ ਦਾ ਪਤਾ ਨਹੀਂ ਕੀ ਲਾ ਦਿੱਤਾ ਉਹਨਾਂ ਨੇ। ਹੁਣ ਤੇ ਸੁੱਕ ਜਾਣਗੇ। ਸਰਦੀ ਹੈ ਨਾ, ਬੱਚੇ ਗੰਦੇ ਕਰ ਲੈਂਦੇ।
ਸੰਦੀਪ।
ਹਾਂਜੀ ਮੰਮੀ।
ਕੀ ਕਰਨ ਡਈ?
ਮੰਮੀ ਜੀ, ਮੈਂ ਕਿਹਾ ਇੱਕ ਵਾਰ ਨਾ ਬੂਟਾਂ ਨੂੰ ਇੱਧਰ ਉੱਧਰ ਕਰਦੀ ਆ।
ਆਹੋ।
ਤੇ ਬੱਚਿਆਂ ਦੇ ਸ਼ੂਜ਼ ਸੁੱਕ ਜਾਣਗੇ ਨਾ।
ਹਾਂ, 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 ਸਾਰੇ ਧੁੱਪ, ਹਾਂ, ਧੁੱਪ ਚ ਰੱਖਦੇ ਨਾ ਚੰਗੀ, ਸੁੱਕ ਜਾਣੇ ਨੇ, ਡਰਾਈ ਹੋਏ ਨੇ ਨਾ।
ਧੋਤੇ ਸੀ ਤੇ ਸਕੂਲ ਹਾਂਜੀ, ਹਾਂਜੀ।
ਹਾਂ, ਬਸ ਸੁੱਕ ਜਾਣੇ।
ਬਸ ਸੁੱਕ ਜਾਣੇ, ਮੈਂ ਕਿਹਾ।
ਸੁੱਕ ਜਾਣੇ ਨੇ।
ਹਾਂਜੀ।
ਮੈਂ ਸਬਜ਼ੀ ਬਣਾਈ ਆ, ਤੜਕਾ ਤੁੜਕਾ ਲਾਈ ਆ ਸਬਜ਼ੀ ਨੂੰ।
ਮੰਮੀ, ਕੀ ਬਣਾ? ਅੱਛਾ, ਆਲੂ ਗਾਜਰਾਂ ਮਟਰ ਬਣਾ।
ਆਹੋ, ਆਹੋ, ਹਾਂ।
ਚਲੋ ਕੋਈ
ਹੁਣ ਤੂੰ ਥੱਲੇ ਜਾ ਕੇ ਤੇ ਆਟਾ ਗੁੰਨ ਲਈਂ।
ਕੋਈ ਨਾ।
ਗੁੰਨ ਕੇ ਨਹੀਂ ਆਟਾ ਰੱਖਣਾ ਚਾਹੀਦਾ, ਅਸੀਂ ਤਾਜ਼ਾ ਹੀ ਗੁੰਨੋ ਓਨਾ ਕੁ ਜਿੰਨਾ ਕੁ ਪਕਾਉਣਾ।
ਹਾਂਜੀ।
ਗੁੰਨ ਕੇ ਨਹੀਂ ਰੱਖਣਾ ਤੇ ਮੈਂ ਮੁੜ ਕੇ ਨਿਆਣੇ ਲੈ ਆਵਾਂਗੀ, ਹੈਂ?
ਠੀਕ ਹੈ ਜੀ।
ਨਿਆਣੇ ਮੈਂ ਲੈ ਆਵਾਂਗੀ ਤੇ ਤੂੰ ਮੁੜ ਕੇ ਆਉਣਗੇ ਤੇ ਉਹਨਾਂ ਨੂੰ ਰੋਟੀ ਲਾ ਦੇਵੀਂ ਜੇ ਕਹਿਣਗੇ।
ਮੰਮੀ, ਮੈਂ ਕੱਲ 500 ਰੁਪਇਆ ਤੁਹਾਡੇ ਕੋਲ ਕੱਲ ਦੀ ਮੰਗਦੀ ਪਈ
ਨਾ ਪੁੱਤ, ਰਹਿਣ ਦੇ ਨੀ, 500 ਕੀ ਕਰਨਾ ਤੂੰ?
ਮੰਮੀ, ਮੈਂ ਫਿਰ ਉੱਧਰ ਜਾ ਕੇ ਆਉਣਾ ਸੀ ਪਾਰਲਰ ਵਾਲੀ ਕੋਲ।
ਰਹਿਣ ਨਾ ਪੁੱਤ, ਖਰਚੇ ਨਹੀਂ ਕਰਨੇ ਆਪਾਂ, ਆਪਾਂ ਨਹੀਂ ਖਰਚੇ ਕਰਨੇ।
ਮੰਮੀ, ਉਦਣ ਦੀ ਮੈਂ ਆਪਣੀ ਭੈਣ ਲਈ ਪੰਜੇਬਾਂ ਕਹੀਆਂ, ਤੁਸੀਂ ਉਹ ਵੀ ਮਨਾ ਕਰ
ਨਾ, ਛੱਡ ਪਰਾਂ ਤੂੰ। ਪੰਜੇਬਾਂ ਦੇਵਾਂਗੇ, ਵਿਆਹ ਹੋਏਗਾ ਤੇ ਦੇਵਾਂਗੇ ਉਹਨੂੰ। ਹੈਂ? ਹੁਣ ਪੰਜੇਬਾਂ ਕੀ ਉਹਨੂੰ ਦੇਣੀਆਂ ਨੇ, ਵਿਆਹ ਹੋਏਗਾ ਨਾ, ਫਿਰ ਜੋ ਤੂੰ ਕਹੇਂਗੀ ਨਾ, ਥੋੜਾ ਬਹੁਤਾ ਦੇ ਦਾਂਗੇ ਪੁੱਤ, ਆਪਣਾ ਘਰ ਸੰਭਾਲ ਕੇ ਚੱਲੀਏ। ਹੁਣ ਨਹੀਂ ਆਪਾਂ ਖਰਚੇ ਨਹੀਂ ਕਰਨੇ, ਮੁੰਡਾ ਕੱਲਾ ਕਮਾਉਣ ਵਾਲਾ ਹੈ। ਹੈਂ? ਨਿਆਣਿਆਂ ਦੀਆਂ ਪੜ੍ਹਾਈਆਂ ਮੁੱਲ ਦੀਆਂ ਨੇ।
ਹਾਂਜੀ, ਹਾਂਜੀ।
ਕਿੰਨਾ ਖਰਚਾ ਹੁੰਦਾ, ਕਦੀ ਕੁਛ ਆ ਜਾਂਦਾ, ਕਦੀ ਕੁਛ ਆਂਦਾ, ਬੂਟਾਂ ਦੇ ਚਾਰ ਦਿਨ ਨਹੀਂ ਕੱਢਦੇ।
ਹਾਂਜੀ ਮੰਮੀ।
ਫੇਰ ਤੋੜ ਦਿੰਦੇ ਨੇ, ਫੇਰ ਕਰਦੇ ਲੈਣਾ ਪੈਂਦਾ। ਨਾ, ਸਿਆਣੇ ਬਣ ਕੇ ਘਰ ਚਲਾ ਪੁੱਤ, ਕੋਈ ਗੱਲ ਨਹੀਂ, ਸਿਆਣੇ ਬਣੀਦਾ ਹੁੰਦਾ। ਤੂੰ ਵੇਖ ਨਾ, ਇਹ ਤੁਹਾਡਾ ਹੀ ਹੈ ਇੱਥੇ ਸਾਰਾ ਕੁਛ।
ਹਾਂਜੀ, ਉਹ ਤੇ ਗੱਲ।
ਕੋਈ ਨਾ, ਭੈਣ ਦਾ ਵਿਆਹ ਹੋਏਗਾ ਤੇ ਦੇਵਾਂਗੇ।
ਠੀਕ ਹੈ।
ਦੇਵਾਂਗੇ। ਵਿਆਹਾਂ ਸ਼ਾਦੀਆਂ ਨੂੰ ਭੈਣ ਭਰਾਵਾਂ ਨੂੰ ਦੇਈਦੇ ਆ, ਐ ਨੀ ਕੁੜੀਆਂ ਨੂੰ, ਉਹਨੂੰ ਵੀ ਸਮਝਾ, ਕੁੜੀਆਂ ਨੂੰ ਇੰਜ ਨੀ ਸਿਰੇ ਚੜਾਈਦਾ ਹੁੰਦਾ ਵੀ ਤੈਨੂੰ ਪੰਜੇਬਾਂ, ਪੜ੍ਹਨ ਲਿਖਦੀ ਹੈ ਤੇ ਪੰਜੇਬਾਂ ਕੀ ਕਰਨੀਆਂ ਨੇ ਹੁਣ?
ਚਲੋ ਕੋਈ ਨਾ।
ਨਾ ਸਕੂਲਾਂ 'ਚ ਪਾਉਣ ਦਿੰਦੇ ਨੇ ਨਾ ਕੁਛ, ਤੇ ਉਹਨੂੰ ਕਹੋ ਤੇਰੇ ਵਿਆਹ ਨੂੰ ਤੈਨੂੰ ਦੇਵਾਂਗੇ।
ਚਲੋ ਠੀਕ ਹੈ ਮੰਮੀ, ਕੋਈ ਨਾ।
ਹਾਂ, ਉਹਨੂੰ ਕਹੀਂ ਸੰਭਲ ਕੇ ਤੇ ਆਪਾਂ ਆਪਣੇ ਘਰ ਚਲਾਉਣਾ, ਠੀਕ ਹੈ ਨਾ?
ਹਾਂਜੀ, ਹਾਂਜੀ।
ਹਾਂ, ਮੇਰੀ ਧੀ ਬੜੀ ਸਿਆਣੀ ਆ।
ਚਲੋ।
ਹਾਂ, ਸਿਆਣੇ ਬਣ ਕੇ ਰਹੀਦਾ ਹੁੰਦਾ ਹੈ ਨਾ।
ਹਾਂਜੀ, ਚਲੋ ਠੀਕ ਹੈ ਮੰਮੀ, ਮੈਂ ਆਟਾ ਗੁੰਨਦੀ ਆ ਥੱਲੇ ਜਾ ਕੇ, ਹਾਂ।
ਹਾਂ, ਜਾ ਗੁੰਨ ਆਟਾ ਤੂੰ।
ਹਾਂਜੀ।
ਹਾਂ, ਮੈਂ ਤੇ ਭੈਣਾ ਮੇਰੀ ਤੈਨੂੰ ਮੈਂ ਆਪਣੀ ਨੂੰਹ ਨੂੰ ਵੀ ਸਮਝਾ ਲਿਆ, ਐ ਤੇ ਚੰਗੀ ਆ ਮੇਰੀ ਨੂੰਹ, ਐ ਨਹੀਂ ਕਰਦੀ ਹੈਗੀ ਕੁਛ ਨਹੀਂ। ਮੈਂ ਸਮਝਾ ਲਿਆ, ਮੈਂ ਕਿਹਾ ਪੁੱਤ ਤੇਰੀ ਭੈਣ ਦੇ ਵਿਆਹ ਨੂੰ ਦੇਵਾਂਗੇ, ਕੋਈ ਨਾ 5-10 ਲਾਉਣਾ ਵੀ ਪੈ ਜਾਏਗਾ ਭੈਣ ਦੇ ਵਿਆਹ ਨੂੰ ਤਾਂ ਲਾ ਦਾਂਗੇ, ਵਿਆਹਾਂ ਸ਼ਾਦੀਆਂ ਤਾਂ ਲਾਈਦਾ। ਪਹਿਲੋਂ ਥੋੜਾ ਉਹ ਮੈਨੂੰ ਵੇਖ ਕੇ ਵਿਗੜਦੀ ਸੀਗੀ। ਤੇ ਮੈਂ ਤੇ ਹੁਣ ਨਹੀਂ, ਮੈਂ ਨਹੀਂ ਜਾਣਾ ਜੂਣਾ ਕਿਧਰੇ ਵੀ, ਨਹੀਂ ਤੇ ਮੈਂ ਐਵੇਂ ਕਹਿਣਾ ਮੈਂ ਭੈਣ ਪੈਸੇ ਦੇ ਦੇ ਬਾਜ਼ਾਰ ਚੱਲੀ, ਭੈਣ ਪੈਸੇ ਦੇ। ਨਾ, ਭੈਣ ਕੋਲ ਵੀ ਵਿਚਾਰੀ ਕੋਲ ਨਹੀਂ ਲੈਣੇ, ਭੈਣ ਦੇ ਵਿਚਾਰੀ ਦੇ ਬੱਚੇ ਬਾਹਰ ਗਏ ਨੇ, ਭੈਣ ਨੇ ਕਿੱਥੋਂ ਸਾਡੇ ਕੋਲੋਂ ਕੁਛ ਲੁਕਾਇਆ ਹੈ, ਦੇ ਹੀ ਦਿੰਦੀ ਹੈ ਜਦੋਂ ਵੀ। ਦੇ ਧੋਤੇ ਸੋ ਸਾਰਾ ਆਖੇ ਵੀ ਲੱਗਦੀ ਆ ਮੇਰੇ। ਆ ਜਾ ਭੈਣ, ਬਹਿ ਜਾ।
ਆ ਸਾਰੇ ਕੱਢ ਲਾ ਨਾ ਆਵੇ।
ਆਹੋ।
ਆਵੇ।
ਆ ਸਾਰੇ ਕੱਢ।
ਆ ਸਾਰੇ ਆ ਵਹੁਟੀ, ਆ ਉਹ ਧੋਤੇ ਨੇ ਨਾ ਉਹਨੇ ਸਾਰੇ, ਆਵੇ। ਆ ਸਾਰੇ ਸੂਟ ਧੋਤੇ ਨੇ। ਕੋਈ ਨਹੀਂ, ਮੈਂ ਬਹਿ ਜਾਨੀ ਆ।
ਬਹਿ ਜਾ।
ਸਬਜ਼ੀ ਰਿੱਝ ਗਈ? ਰਿੱਝ ਗਈ ਹੋਣੀ ਆ?
ਸਬਜ਼ੀ ਮੈਂ ਕਦੀ ਤੇਜ਼ ਤੇ ਨਹੀਂ ਬਣਾਉਂਦੀ ਹੁੰਦੀ ਗੈਸ ਤੇ। ਹਾਂ। ਮੇਰੀ ਆਦਤ ਹੈ ਤੜਕਾ ਲਾ ਕੇ, ਭੁੰਨ ਕੇ ਸਬਜ਼ੀ ਪਾ ਕੇ ਮੈਂ ਮੱਠਾ ਗੈਸ ਕਰ ਦੇਣੀ ਨਹੀਂ, ਐਡੀ ਪਤਾ ਹੀ ਨਹੀਂ ਲੱਗਦਾ ਕਦੋਂ ਬਣ ਜਾਂਦੀ।
ਆ ਵੇਖ ਲੈ ਜਿਹੜੇ ਕੱਪੜੇ ਨੇ ਨਾ, ਪ੍ਰੈਸ ਤੇ ਕਰ ਲੂਗੀ, ਪਰ ਹੁਣ ਇਹ ਤੈਅ ਕਰਕੇ ਨਾ।
ਦਾਲ ਵੀ ਉਂਝ ਹੀ ਬਣਾਉਣੀ ਆ ਮੈਂ ਤੇ, ਇੰਜ ਬਣਦੀ ਹੁੰਦੀ ਜਿਵੇਂ ਦੇਗੇ ਚ ਬਣਦੀ, ਕਿ ਹੁਣ ਦੇਗੇ ਦੂਗੇ ਤੇ ਹੈ ਨਹੀਂ ਗੇ ਕੁਛ ਵੀ। ਮੈਂ ਬਸ ਜਦੋਂ ਨੂੰ ਉਹ ਚ ਸਟੀਮ ਬਣ ਗਈ ਤੇ ਮੈਂ ਕੁੱਕਰ ਮੱਠਾ ਕਰ ਦੇਣੀ।
ਹਾਂ, ਇਹ ਨਾ ਪਤਾ ਕੀ ਗੱਲ ਆ, ਹੈਨਾ? ਤੇ ਹੁਣ ਇਹੋ ਜਿਹੇ ਬਣ ਜਾ ਵੀ ਕੰਨ ਚ ਪਾਈ ਨਾ ਰੜਕ।
ਆਹੋ।
ਠੀਕ ਆ? ਹਾਂ। ਉਹ 500-500 ਰੁਪਈਆ ਮੈਂ ਸੁਣਨ ਡਈ ਸਾਂ।
ਨਹੀਂ, ਮੰਨ ਗਈ ਆ ਉਹ ਵੀ।
ਕਰਨ ਡਈ। ਮੰਨ ਗਈ ਆ ਨਾ?
ਮੰਨ ਗਈ ਆ, ਕਹਿੰਦੀ ਆ, "ਨਹੀਂ ਮੰਮੀ, ਹਾਂ, ਕੋਈ ਗੱਲ ਨਹੀਂ।" ਮੈਂ ਕਿਹਾ, "ਪੁੱਤ, ਦੇਖ ਵੀ ਆਪਣੇ ਘਰ ਨੂੰ ਇੰਜ ਨਹੀਂ ਕਰੀਦਾ ਹੁੰਦਾ।
ਆਹੋ।
ਤੇ ਤੂੰ ਮੇਰੀ ਧੀ ਸਿਆਣੀ ਬਣ ਜਾ।"
ਆਹੋ।
ਤੇ ਕਹਿੰਦੀ, "ਨਹੀਂ ਮੰਮੀ," ਮੈਂ ਕਹਿੰਦੀ ਭੈਣ ਦੇ, ਮੈਂ ਕਿਹਾ, "ਕੋਈ ਨਾ, ਭੈਣ ਦੇ ਵਿਆਹ ਨੂੰ 5-10 ਲਾਉਣਾ ਪਏਗਾ ਨਾ।"
ਉਹ ਤੇ ਉਹ ਤੇ ਕੀ ਕੀ ਗੱਲ ਆ, ਦੇਣ ਲੈਣ ਸ਼ਗਨ ਤੇ ਬਣਿਆ ਹੀ ਹੋਇਆ ਆ।
ਤੇ ਲਾ ਦਾਂਗੇ। ਆਹੋ, ਚੱਲ ਲਾ ਦਾਂਗੇ। ਹੈਂ? ਜੋ ਕਹੇਗੀ, ਜੋ ਕਹੇਗੀ ਲੈ ਆਂਗੇ।
ਬਾਜ਼ਾਰਾਂ ਦੇ ਵਿੱਚ ਵੀ ਮੇਰੀ ਗੱਲ ਸੁਣ, ਬਾਜ਼ਾਰਾਂ ਦੇ ਵਿੱਚ ਕੀ ਪਿਆ? ਕੀ ਆ? ਸੌਦਾ ਪੱਤਾ ਘਰ ਆ ਜਾਂਦਾ ਹੈ, ਹੈਨਾ? ਅਗਲਾ ਘਰ ਛੱਡ ਕੇ ਜਾਂਦਾ ਹੈ, ਹੈਨਾ?
ਆਹੋ, ਆਹੋ।
ਤੇ ਸਿਆਣੇ ਬਣੋ ਤੇ ਇਹੋ ਜਿਹੇ ਕੰਮ ਨਾ ਕਰੋ ਤੇ ਆਪਣਾ ਵਧੀਆ ਤਰ੍ਹਾਂ ਢੰਗ ਨਾਲ ਰਹਿ। ਅੱਗੋਂ ਤੇ ਅੱਗੋਂ ਪੀੜ੍ਹੀਆਂ ਚੰਗੀਆਂ ਚੱਲਣਗੀਆਂ। ਜੇ ਆਪਾਂ ਹੀ ਇਹੋ ਜਿਹੇ ਕੰਮਾਂ 'ਚ ਪੈ ਗਏ ਤੇ ਸਾਡੇ ਬੱਚਿਆਂ ਦਾ ਕੀ ਹਾਲ ਹੋਊਗਾ?
ਆਹੋ, ਆਹੋ, ਨਹੀਂ ਭੈਣ, ਉਹ ਮੈਂ ਖਰਚ ਖਰਚਾਈ ਕਰਦੀ ਹਾਂ।
ਤੇ ਹੁਣ ਆਪਣਾ, ਇਹ ਹੁਣ
ਉਹ ਵਿਚਾਰਾ ਤੈਨੂੰ ਕਹਿ ਦਿੰਦਾ ਸੀਗਾ, ਮੈਨੂੰ ਵੀ ਕਹਿ ਦਿੰਦਾ ਸੀ ਵੀ ਪਿਓ ਇਹਨਾਂ ਦਾ, ਤੂੰ ਖਰਚਾ ਨਾ ਇੰਨਾ ਕਰਿਆ ਕਰ। ਫੇਰ ਉਹ ਕਹਿ ਦਿੰਦਾ ਸੀ, ਚੱਲ ਹੈ ਹੀ ਇਸ ਤਰ੍ਹਾਂ ਦੀ ਆ, ਅਥਰੀ ਜਿਹੀ, ਕਹਿੰਦੀ ਆ ਮੈਂ ਲੈ ਕਰਨਾ ਕਰਨਾ, ਜਾ ਕਰ ਲੈ।
ਚਲੋ ਹੁਣ ਆਪਣੀ ਕੁੜੀ ਆਪਣਾ ਉਹਦੀ, ਹਾਂ, ਕੁੜੀ ਦੀ ਨਾ ਰਾਤ ਦੀ ਫਲੈਟ ਆ ਛੋਟੀ ਦੀ।
ਅੱਛਾ।
ਤੇ ਰਾਤ ਦੀ ਫਲੈਟ ਆ, ਥੋੜੀ ਜਿਹੀ ਉਹਨੇ ਸਟੇ ਲੈ ਲਈ ਆ ਉੱਥੇ।
ਅੱਛਾ।
ਤੇ ਉਹ ਲੱਗਦਾ ਕਿ ਮੈਨੂੰ ਕੱਲ ਸ਼ਾਮ ਤੱਕ ਆ ਜਾਊਗੀ।
ਅੱਛਾ।
ਛੋਟੀ ਆਊਗੀ, ਵੱਡੀ ਦੂਜੇ ਦਿਨ ਆ ਜਾਣੀ ਹੈ।
ਆਹੋ।
ਤੇ ਆਪਾਂ ਉਹਨਾਂ ਨੂੰ ਵੀ ਸਾਂਭਣਾ, ਸੋਹਣੇ ਢੰਗ ਨਾਲ, ਵਧੀਆ ਨਾਲ ਸਾਂਭਣਾ ਆ, ਹੈਨਾ?
ਆਹੋ, ਆਹੋ। ਆਹੋ।
ਤੇ ਕੁੜੀਆਂ ਨੇ ਵੀ ਆ ਜਾਣਾ ਆ।
ਆਹੋ।
ਤੇ ਆਪਾਂ ਰਲ ਮਿਲ ਕੇ ਸਾਂਭਣਾ ਵਾ, ਤੇ ਉਹਨਾਂ ਦੇ ਬੱਚੇ ਨੇ, ਤੇ ਆਪਾਂ ਇਹ ਕੰਮ ਤੇ ਮਿੱਟੀ ਪਾਓ।
ਹਾਂ, ਨਹੀਂ, ਠੀਕ ਹੈ, ਹਾਂ।
ਠੀਕ ਹੈ ਨਾ? ਜਿੱਥੇ 20 ਦਾ ਖਰਚਾ ਹੈ ਨਾ, ਉੱਥੇ 10 ਦਾ ਕਰ।
ਹਾਂ।
ਹੈਂ? ਜਿੱਥੇ 100 ਦਾ, ਉੱਥੇ 50 ਦਾ ਕਰ। ਕਿਉਂ, ਖਾਣਾ ਤੇ ਹੈਗਾ ਹੀ ਆ। ਪਰ ਬੁਰੇ ਜਿਹੜੇ ਇਹੋ ਜਿਹੇ ਕੰਮ ਨੇ ਨਾ, ਛਾਲ ਮਤਾਲੇ, ਆਹ ਪੈਸੇ ਲਏ, ਉਹਨੇ ਆਵਾਜ਼ ਮਾਰੀ, ਉਹਨੇ ਹਾਕ ਮਾਰੀ, ਆਹ ਆ, ਉਹ ਆ, ਇਹ ਕੰਮ ਨਾ ਕਰਨਾ। ਘਰ ਵਿੱਚ ਥੋੜਾ ਖਾਓ, ਪਰ ਕੋਈ ਹਾਕ ਨਾ ਦਰਵਾਜ਼ੇ ਅੱਗੇ ਆ ਕੇ ਮਾਰ ਜਾਵੇ ਕਿ ਕੁੰਡਾ ਖੜਕਾਵੇ ਕਿ ਮੇਰਾ ਦੇਣਾ ਦਵੋ।
ਦੇਣਾ ਦਵੋ।
ਹੈਂ?
ਇਹ ਨਾ کم کرنا ਜ਼ਿੰਦਗੀ 'ਚ।
ਹਾਂ, ਨਹੀਂ, ਠੀਕ।
ਠੀਕ ਆ?
ਭੈਣ।
ਹਾਂ, ਚਲੋ ਠੀਕ ਹੈ, ਹੈਂ?
ਹਾਂ, ਠੀਕ।
ਤੇ ਹਾਂ, ਤੇ ਉਹ ਵਹੁਟੀ?
ਕਹਿੰਦੀ ਸੀ, ਕਹਿੰਦੀ ਰੋਟੀਆਂ ਮੰਮੀ ਮੈਂ ਲਾ ਲਾਂਗੀ, ਤੂੰ ਰੋਟੀ ਨਾ ਲਾਹੀਂ।
ਅੱਛਾ।
ਕਹਿੰਦੀ ਮੈਂ ਲਾ ਲਾਂਗੀ ਰੋਟੀਆਂ, ਤੇ ਤੂੰ ਕੀ ਕਰ, ਆਪਣਾ ਆਪ ਸਿੱਧਾ ਕਰਨਾ।
ਨਹੀਂ, ਇਹ ਪ੍ਰੈਸ ਕਰਨੇ ਨੇ ਨਾ ਅਜੇ, ਤੇ ਆਹ ਵੇ ਇਸ ਤਰ੍ਹਾਂ ਕਰ ਦੇਣੇ ਨੇ ਇੰਜ, ਇਹ ਇੰਜ ਕਰ ਦਵਾਂਗੇ ਨਾ, ਆਹ ਵੇ ਇੰਜ, ਤੇ ਫਿਰ ਇਸ ਤਰ੍ਹਾਂ ਪ੍ਰੈਸ ਕਰ ਲੂਗੀ, ਠੀਕ ਹੈ?
ਆਹੋ।
ਪ੍ਰੈਸ ਕਰਨ ਵਾਲੇ ਨੇ ਨਾ ਇਹ। ਤੇ ਆਪਣਾ ਆਹ ਲਾ ਦੇਣੇ ਸਾਰੇ, ਆਹ ਉਹਨੇ ਸਾਰੇ ਧੋਤੇ ਨੇ, ਆਹ ਵੇ ਸਾਰੇ, ਇੱਧਰ ਆ ਸਾਰੇ ਧੋ ਕੇ ਨਾ, ਇਹ ਇਹਨੇ ਧੋਤੇ ਸ਼ਾਮਾਂ ਵੇਲੇ, ਸਵੇਰੇ। ਸਵੇਰੇ ਧੋਤੇ ਤੇ ਸਵੇਰੇ ਰਾਤ ਧੋਤੇ।
ਅੱਛਾ।
ਤੇ ਉਹ ਰੱਖ ਦਿੱਤੇ ਕੁਰਸੀ ਤੇ, ਤੇ ਸਵੇਰੇ ਸਾਝਰੇ ਉੱਠ ਕੇ ਪਾ ਤੇ।
ਪਾ ਤੇ।
ਆਹ ਵੇਖ, ਆਹ ਕੰਬਲ ਕੁੰਬਲ ਸਾਰਾ ਹੁਣ, ਉਹ ਪਹਿਲੇ ਦੀਵਾਲੀ ਦਾ ਕੀਤਾ, ਹੁਣ ਇਹ ਕਰਨਾ, ਫਿਰ ਸਾਰਾ ਕਰਨਾ ਹੁੰਦਾ ਹੈ।
ਹੋਰ ਕਿਸੇ ਦੀਆਂ ਸਫਾਈਆਂ ਵੀ ਕਰਨੀਆਂ।
ਚਲੋ, ਹਾਂ। ਵਹੁਟੀ ਨੇ ਤੇ ਕਦੀ ਦੂਜ ਨਹੀਂ ਸੀ ਕੀਤੀ।
ਨਹੀਂ।
ਉਹਨੇ ਤੇ ਕੋਈ ਆਪਣਾ ਨੂੰ ਕਹਿਣਾ ਸੀ ਵੀ ਤੇਰੀ ਨੂੰਹ ਆ ਜਾਂ ਮੇਰੀ। ਇਹ ਤੇ ਕਰਾਇਆ ਤੂੰ।
ਨਹੀਂ, ਨਹੀਂ ਭੈਣ, ਹੁਣ ਤੂੰ ਉਹਨੂੰ ਨਾ, ਹੁਣ ਛੱਡ ਪਰਾਂ, ਹੁਣ ਨਹੀਂ ਆਪਾਂ ਉਹ ਗੱਲ ਤੇ ਕਰਨੀ ਹੋਈ ਨਹੀਂ। ਮੈਂ ਤੈਨੂੰ ਕਹਿ ਤਾ ਨਾ ਵੀ ਗਾਂਹ ਨਹੀਂ ਹੋਊਗੀ ਕੋਈ ਵੀ।
ਹਾਂ।
ਬਸ ਹੁਣ।
ਆ ਮੇਰੀ ਗੱਲ ਸੁਣ।
ਹਾਂ।
ਇਹ ਨਾ ਤੂੰ ਹਾਂ, ਤੂੰ ਹੁਣ ਬਹੁਤ ਕੁਛ ਕੀਤਾ ਹੈ, ਜਿਹੜਾ ਨਹੀਂ ਵੀ ਸੀ ਨਾ ਕਰਨ ਵਾਲਾ, ਤੂੰ ਉਹ ਵੀ ਮੇਰੇ ਨਾਲ ਕੀਤਾ ਹੈ, ਹੈਨਾ?
ਘੱਟ ਕਰ। ਆਹ।
ਤੇ ਹੁਣ ਇਹ ਗੱਲ ਆ ਕਿ ਆਪਣੇ ਆਪ ਨੂੰ ਬਿਲਕੁਲ ਕਵਰ ਕਰ ਲੈ ਕਿ ਜਿਹੜੇ ਆਉਣ ਵਾਲੇ ਬੱਚੇ ਸਾਡੇ ਜਵਾਨ ਹੋਣ ਡਏ ਨੇ, ਉਹ ਕਹਿਣ ਹੀ ਨਾ ਵੀ ਸਾਡੀ ਦਾਦੀ ਨੇ ਖਰਚੀਲੀ ਸੀ, ਇਹ ਆ, ਉਹ ਆ।
ਆਹ।
ਕਵਰ ਕਰ ਲੈ ਨਾ, ਆਪਣੇ ਆਪ ਨੂੰ ਕਵਰ ਕਰ ਲੈ। ਆਹ। ਠੀਕ ਹੈ?
ਹਾਂ, ਬਸ ਇੱਥੇ ਹੁਣ ਲਬੇੜ ਦੋ। ਹੁਣ ਪਿਛਲੀ ਗੱਲ ਤੇ ਆਪਾਂ ਮਿੱਟੀ ਪਾ ਤੀ, ਪਿਛਲੀ ਨਹੀਂ ਅੱਗੇ ਲਿਆਉਣੀ।
ਹਾਂ, ਹੁਣ ਆਪਣਾ ਸਹੀ ਤਰੀਕੇ ਨਾਲ ਚੱਲੋ।
ਆਹੋ।
ਹੈਨਾ?
ਆਹੋ, ਇੱਧਰ ਵੀ ਮਾਰ ਦਿਆ ਕਰ ਉੱਤੇ ਆ।
ਘਰ।
ਮੰਮੀ ਜੀ।
ਹਾਂਜੀ।
ਅੱਜ ਰੋਟੀ ਬਣ ਗਈ, ਖਾ ਲਓ ਆ ਕੇ।
ਆ ਮੰਮੀ ਤੇ ਤੇਰੀ ਆ,
ਆਉਂਦੀ ਪਈ ਆ, ਆਉਂਦੇ ਆ, ਆਉਂਦੇ ਆ। ਪੱਕ ਗਈ ਰੋਟੀ?
ਹਾਂਜੀ।
ਆ ਚੱਲ ਆਉਣੀ, ਆਉਣੀ। ਚੱਲ ਆਪਾਂ ਖਾ ਲੈਣੇ, ਨਿਆਣੇ ਬਾਅਦ ਚ ਲਿਆਵਾਂਗੇ।
ਹਾਂ।
ਹੈਂ, ਉਹਨਾਂ ਦੀ ਤਾਂ ਛੁੱਟੀ ਦਾ ਟਾਈਮ ਹੋ ਗਿਆ ਤੇ ਤਾਂ ਹੀ।
ਉਹ ਤਾਂ ਬਦਲ ਗਿਆ ਟਾਈਮ।
ਹਾਂ, ਟਾਈਮ ਬਦਲ ਗਿਆ।
ਉਹਦੀ ਤੇ ਹੁਣ ਟਾਈਮ ਚੋਖੇ ਬਦਲ ਗਏ ਨੇ, ਘੰਟੇ ਘੰਟੇ ਦਾ
ਆਹੋ, ਸਵੇਰੇ ਵੀ 9:20 ਤੇ ਲੱਗਦਾ।
ਆਹੋ।
ਛੋਟੀ 9:20 ਤੇ ਗਈ।
ਆਹੋ।
1 ਵਜੇ।
ਚਲੋ ਫਿਰ ਚੱਲੀਏ ਥੱਲੇ।
ਹਾਂ, ਚਲੋ ਠੀਕ।
ਚੱਲੀਏ, ਹੈਂ?
ਆਹੋ।
ਸਭ ਭੈਣ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਮੇਰੇ ਭੈਣ ਭਰਾ ਠੀਕ ਠਾਕ ਨੇ? ਇਹ ਭੈਣ ਭਰਾਵਾਂ ਨੂੰ ਆਪਾਂ ਕਹਿੰਦੇ ਆ ਕਿ ਜਿਹੜਾ ਆਪਾਂ ਸੀਰੀਅਲ ਵਿਖਾਇਆ ਨਾ ਤੁਹਾਨੂੰ, ਇਹ ਅਸੀਂ ਨਾ ਰੀਅਲ 'ਚ ਵੀ ਭੈਣਾਂ ਭੈਣਾਂ ਹੀ ਆ ਤੇ ਵੈਸੇ ਵੀ ਅਸੀਂ ਦਰਾਣੀ ਜਠਾਣੀ ਆ। ਤੇ ਜਿਹੜੀਆਂ ਉਂਝ ਵੀ ਭੈਣਾਂ ਭੈਣਾਂ ਨਾ ਵੀ ਹੋਵੋ ਨਾ, ਵੈਸੇ ਵੀ ਦਰਾਣੀ ਜਠਾਣੀ ਭੈਣਾਂ ਭੈਣਾਂ ਹੀ ਹੁੰਦੀਆਂ ਨੇ। ਤੇ ਇੱਕ ਦੂਜੇ ਦੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ। ਜੋ ਮੈਂ ਆਪਣੀ ਭੈਣ ਨਾਲ ਇਹ ਕੀਤਾ ਨਾ, ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਭੈਣਾਂ ਨਾਲ, ਨਾ ਦਰਾਣੀ ਜਠਾਣੀ ਨਾਲ ਖਰਚੀਲੇ ਕੰਮ ਨਹੀਂ ਕਰਨੇ ਚਾਹੀਦੇ। ਇਹ ਤੇ ਇੱਕ ਆਪਾਂ ਉਹ ਬਣਾਇਆ ਬਸ, ਸਾਰੀਆਂ ਭੈਣਾਂ ਨੂੰ ਐ ਮਿਲ ਜੁਲ ਕੇ ਰਹਿਣਾ ਚਾਹੀਦਾ। ਹੁਣ ਚੱਲ ਅਸੀਂ ਤੇ ਭੈਣਾਂ ਭੈਣਾਂ ਸਾਂ, ਤੇ ਉਂਝ ਦਰਾਣੀ ਜਠਾਣੀ ਜਿਹੜੀਆਂ ਭੈਣਾਂ ਹੀ ਹੁੰਦੀਆਂ ਇੱਕ ਦੂਜੇ ਦੇ ਨਾਲ, ਕਦੀ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਣੇ ਇਹ ਨਹੀਂ ਕਹਿਣਾ ਚਾਹੀਦਾ ਵੀ ਮੇਰੀ ਨੂੰਹ ਆ, ਤੇਰੀ ਨੂੰਹ ਨਹੀਂ, ਇਹ ਮੇਰੀ ਹੈ। ਨਹੀਂ, ਨਹੀਂ, ਮਿਲ ਕੇ ਰਹਿਣਾ ਚਾਹੀਦਾ। ਭੈਣਾਂ ਭੈਣਾਂ ਇੱਕ ਦੂਜੇ ਦੇ ਨਾਲ, ਦਰਾਣੀ ਜਠਾਣੀ, ਭੈਣ ਭਰਾ ਇੱਕ। ਤੇ ਆਪਾਂ, ਤੁਸੀਂ ਜਾਣਦੇ ਹੀ ਇਸ ਚੀਜ਼ ਨੂੰ, ਸਾਰੇ ਭੈਣ ਭਰਾਵਾਂ ਨੇ ਸਾਨੂੰ ਬੜਾ ਹੀ ਪਿਆਰ ਦਿੱਤਾ ਏ। ਸਾਰੇ ਭੈਣ ਭਰਾਵਾਂ ਨੇ ਵੇਖਿਆ ਵੀ ਆ ਤੇ ਸਾਨੂੰ ਕਮੈਂਟ ਵੀ ਆਏ ਨੇ ਵਧੀਆ ਵਧੀਆ। ਤੇ ਤੁਸੀਂ ਸਾਨੂੰ ਨਾ ਇਹ ਕਮੈਂਟ ਕਰਦੇ ਰਿਹਾ ਕਰੋ ਤੇ ਸਾਡੀ ਇਹ ਅਸੀਂ ਤੁਹਾਨੂੰ ਯਾਦ ਕਰਦੇ ਰਹੀਏ, ਤੁਸੀਂ ਸਾਨੂੰ ਯਾਦ ਕਰਦੇ ਰਿਹਾ ਕਰੋ। ਸਾਰੇ ਮੇਰੇ ਭੈਣ ਭਰਾ, ਜੇ ਵੀ ਕੋਈ ਉਹ ਗਲਤੀ ਵੀ ਹੋਵੇ ਨਾ, ਤਾਂ ਤੁਸੀਂ ਦੱਸ ਦਿਆ ਕਰੋ ਵੀ ਆਹ ਜਗ੍ਹਾ ਤੇ ਤੁਸੀਂ ਗਲਤ ਚੱਲਣ ਡਏ ਜੀ, ਆਪਣਾ ਸੁਧਾਰ ਕਰੋ। ਅਸੀਂ ਜ਼ਰੂਰ ਕਰਾਂਗੇ। ਤੇ ਅਸੀਂ ਇੱਕ ਹੁਣ ਇੱਕ ਇਹ ਨਾ ਉਹ ਸਾਡਾ ਉਹ ਬਣ ਗਿਆ ਹੋਇਆ, ਹੁਣ ਅਸੀਂ ਵੀਡੀਓ ਨਾ ਨਾ ਬਣਾਈਏ ਤੇ ਇੰਜ ਹੋ ਜਾਂਦਾ ਵੀ ਆਪਾਂ ਕਿਹੜਾ ਕੰਮ ਹੈ ਜਿਹੜਾ ਕੀਤਾ ਨਹੀਂ, ਹੈਨਾ? ਇੰਜ ਹੋ ਜਾਂਦਾ ਸਾਨੂੰ। ਤੇ ਸਾਰੇ ਭੈਣ ਭਰਾ ਸਾਨੂੰ ਸੋਹਣੀ ਤਰ੍ਹਾਂ ਬੜਾ ਪਿਆਰ ਦਿੰਦੇ ਆ, ਸਾਰੇ ਹੀ ਵਧੀਆ ਤਰ੍ਹਾਂ ਵੇਖਦੇ ਆ ਸਾਨੂੰ, ਉਹ ਵੀ ਕਰਦੇ ਆ, ਸਬਸਕ੍ਰਾਈਬ ਵੀ ਕਰਦੇ ਆ ਤੇ ਕਮੈਂਟ ਵੀ ਕਰਦੇ ਨੇ, ਸਾਰੇ ਦੱਸਦੇ ਨੇ ਸਾਰਾ ਕੁਛ। ਤੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾ ਰਾਜੀ ਖੁਸ਼ੀ ਰਹਿਣ ਤੇ ਮੌਜਾਂ ਕਰਨ ਤੇ ਭੈਣ ਭਰਾਵਾਂ ਦੇ ਸਿਰ ਤੇ ਅਸੀਂ ਵੀ ਮੌਜਾਂ ਕਰੀਏ।
ਹਾਂ, ਸਭ ਭੈਣ ਭਰਾ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਔਰ ਕਮੈਂਟ ਜ਼ਰੂਰ ਕਰਨਾ। ਜੇ ਸਾਡੀ ਇਸ ਵਿੱਚ ਕੋਈ ਤੁਹਾਨੂੰ ਗਲਤੀ ਲੱਗੀ ਹੋਵੇ ਤਾਂ ਸਾਨੂੰ ਪਲੀਜ਼ ਕਮੈਂਟ ਰਾਹੀਂ ਦੱਸਣਾ। ਸਭ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।